ਵਾਹਿਗੁਰੂ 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 ਵਾਹਿਗੁਰੂ।
ਉਹ ਯਾਰ ਤੈਨੂੰ ਨਿੱਕਾ ਜਿਹਾ ਕੰਮ ਕਿਹਾ, ਉਹ ਵੀ ਨਹੀਂ ਹੋਇਆ। ਚੱਲ ਜਲਦੀ ਕਰਕੇ ਮੈਨੂੰ ਰਿਪੋਰਟ ਕਰ। ਉਹ ਚੱਲ ਵੀ ਚੱਲ, ਪਹਿਲਾਂ ਹੀ ਲੇਟ ਹੋਏ ਪਏ ਆ, ਜਲਦੀ ਕਰ।
ਠੀਕ ਹੈ ਜੀ। ਵਾਹਿਗੁਰੂ।
ਉਹ ਚੱਲ ਯਾਰ ਜਲਦੀ ਚੱਲ।
ਜੀ ਸਰਦਾਰ ਜੀ।
ਉਹ ਯਾਰ ਤੈਨੂੰ ਕਿੰਨੀ ਵਾਰੀ ਕਿਹਾ ਸ਼ਬਦ ਲਾਇਆ ਕਰ ਸਵੇਰੇ ਸਵੇਰੇ, ਕੰਨਾਂ 'ਚ ਕੋਈ ਗੁਰਬਾਣੀ ਦਾ ਨਾਮ ਪਵੇ।
ਠੀਕ ਹੈ ਜੀ।
ਉਹ ਬੰਦ ਕਰ, ਬੰਦ ਕਰ, ਬੰਦ ਕਰ ਇੱਕ ਮਿੰਟ। ਹਾਂਜੀ ਮਾਲਕ, ਹਾਂਜੀ ਜੀ ਜਨਾਬ, ਭਾਜੀ ਤਾਬੇਦਾਰ ਆ ਜੀ ਤੁਹਾਡੇ। ਮੈਂ ਕਿਹਾ ਜਨਾਬ ਆਪਾਂ ਰਸਤੇ 'ਚ ਆਂ। ਮੈਂ ਆ ਗਿਆ ਭਾਜੀ ਪੱਚੀ ਮਿੰਟ 'ਚ ਤੁਹਾਡੇ ਕੋਲੇ। ਜੀ ਜਨਾਬ, ਬਾਬਾ ਜੀ ਪਹੁੰਚ ਗਏ। ਹਾਂਜੀ ਧੰਨ ਭਾਗ ਜੀ, ਧੰਨ ਭਾਗ। ਚੱਲ ਆ ਲਾ ਵੀ ਲਾ।
ਭਾਜੀ ਗੱਡੀ ਰੋਕਾਂ, ਤੁਸੀਂ ਗੁਰਦੁਆਰਾ ਸਾਹਿਬ ਨਹੀਂ ਜਾਣਾ?
ਉਹ ਤੇਰਾ ਦਿਮਾਗ ਠੀਕ ਆ? ਪੰਦਰਾਂ ਮਿੰਟ ਪਹਿਲਾਂ ਲੇਟ ਆ, ਤੇਰੇ ਸਾਹਮਣੇ ਗੱਲ ਹੋਈ ਨਾ। ਤੂੰ ਗੱਡੀ ਚਲਾ ਗੱਡੀ।
ਵਾਹਿਗੁਰੂ।
ਅਮ, ਪਰ ਯਾਰ ਨਾਗਾ ਪੈ ਜਾਣਾ, ਕਿਵੇਂ ਕਰੀਏ? ਤੂੰ ਐ ਕਰ, ਰੋਕ ਗੱਡੀ, ਆ ਵੀ ਕੰਮ ਨਿਬੇੜੀਏ ਯਾਰ। ਵਾਹਿਗੁਰੂ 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 ਵਾਹਿਗੁਰੂ। ਆ ਲਓ ਬਾਬਾ ਜੀ, ਲਓ ਬਾਬਾ ਜੀ, ਕਰਾ ਦਿਓ ਹੁਣ ਫਿਰ ਡੀਲ ਪੱਕੀ ਹੈ।
ਉਹ ਹਾਂ ਬੱਲੇ, ਫਿਲਮ ਬੜੀ ਹੱਥ ਭੇਜੀ ਆ ਬਈ। ਹੈਂ, ਆਉਣ ਵਾਲੀ ਸੰਨੀ ਲਿਆਉਣ ਲੱਗਦੀ ਆ ਇਹ। ਹੋਰ ਹੈਗੀ ਆ? ਭੇਜਦੀ ਭੇਜਦੀ। ਹਾਂ ਠੀਕ ਆ, ਭੇਜ ਫਿਰ। ਓ ਯਾਰ ਹੁਣ ਆ ਕੀ ਸਿਆਪਾ ਪੈ ਗਿਆ? ਓ ਯਾਰ ਕੀ ਹੋ ਗਿਆ? ਕਿੰਨਾ ਟਾਈਮ ਲੱਗੂ?
ਪਾਈਪ ਫਟ ਕੇ ਕੂਲੈਂਟ ਲੀਕ ਹੋ ਗਿਆ ਜੀ, ਮਕੈਨਿਕ ਨੂੰ ਬੁਲਾਉਣਾ ਪੈਣਾ।
ਓ ਯਾਰ। ਹਾਂਜੀ, ਜੀਐਸ ਵਰਕਸ਼ਾਪ ਤੋਂ ਬੋਲਦੇ ਆ? ਹਾਂ, ਮੈਂ ਬਰਾੜ ਬੋਲਦਾ ਯਾਰ। ਓ ਯਾਰ ਮੇਰੀ ਗੱਡੀ ਖਰਾਬ ਹੋ ਗਈ, ਮੇਨ ਰੋਡ ਤੋਂ ਪੰਜ ਕਿਲੋਮੀਟਰ ਅੰਦਰ ਲੁਹਾਰੇ ਵਾਲੇ ਮੋੜ ਤੇ। ਬੰਦਾ ਭੇਜਣਾ ਪਊ ਤੁਹਾਨੂੰ। ਕਿੰਨਾ ਟਾਈਮ? ਡੇਢ ਘੰਟਾ। ਓ ਯਾਰ, ਓ ਯਾਰ ਭੇਜੋ ਯਾਰ ਤੁਸੀਂ, thank you. ਓ ਯਾਰ ਇਹ ਵੀ ਅੱਜ ਹੀ ਹੋਣਾ ਸੀ, ਅੱਜ ਦਾ ਦਿਨ ਹੀ ਖਰਾਬ ਹੈ। ਉਹ ਹਾਂ ਯਾਰ ਖਾ ਲਈ ਰੋਟੀ। ਹਾਂ ਫੋਨ ਬੰਦ ਕਰ ਯਾਰ ਤੂੰ, ਕਰਦਾ ਦਸ ਮਿੰਟ ਬਾਅਦ ਤੈਨੂੰ। ਪਤਾ ਨਹੀਂ ਯਾਰ ਕਿਹੜਾ ਮਨਹੂਸ ਸਵੇਰੇ ਸਵੇਰੇ ਮੱਥੇ ਲੱਗਿਆ। ਨਾ ਸਵੇਰੇ ਰੋਟੀ ਖਾਧੀ, ਨਾ ਦੁਪਹਿਰੇ ਨਸੀਬ ਹੋਈ, ਆ ਸ਼ਾਮ ਹੋਣ ਨੂੰ ਆਈ।
ਅ, ਰੋਟੀ ਤਾਂ ਦੁਪਹਿਰ ਦੀ ਮੈਂ ਵੀ ਨਹੀਂ ਖਾਧੀ ਭਾਜੀ, ਪਰ ਜੇ ਤੁਸੀਂ ਬੁਰਾ ਨਾ ਮੰਨੋ ਤਾਂ ਇੱਕ ਇੱਕ ਫੁਲਕਾ ਇਹਦੇ ਵਿੱਚੋਂ ਹੀ ਖਾ ਲੈਂਦੇ ਆ।
ਯਾਰ ਦੋ ਤਾਂ ਫੁਲਕੇ ਤੇਰੇ ਕੋਲੇ, ਤੂੰ ਕੀ ਖਾਏਂਗਾ ਤੇ ਮੈਨੂੰ ਕੀ ਖਵਾਏਂਗਾ? ਤੂੰ ਹੀ ਖਾ ਲਾ।
ਤੁਹਾਡਾ ਤੇ ਪਤਾ ਨਹੀਂ ਭਾਜੀ, ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰਾ ਇਹਦੇ ਨਾਲ ਬਹੁਤ ਕੁਝ ਬਣ ਜੂ।
ਮਤਲਬ?
ਮਤਲਬ ਜੇ ਬੁਰਾ ਨਾ ਮੰਨੋ ਤਾਂ ਇੱਕ ਗੱਲ ਕਹਾਂ ਸਰਦਾਰ ਜੀ, ਨਾ ਤੇ ਮੈਂ ਸਿਰਫ ਦਿਖਾਵੇ ਲਈ ਰੋਜ਼ ਗੁਰਦੁਆਰੇ ਜਾਂਦਾ, ਨਾ ਮੈਂ ਸਿਰਫ ਕੰਨਾਂ ਦੇ ਲਈ ਕੀਰਤਨ ਸੁਣਦਾ। ਚੜਾਵਾ ਚੜਾਉਣ ਦੇ ਲਈ ਮੇਰੇ ਕੋਲ ਬਹੁਤ ਜ਼ਿਆਦਾ ਪੈਸੇ ਵੀ ਨਹੀਂ ਹੈ। ਮੇਰੇ ਤਾਂ ਮੋਬਾਈਲ 'ਚ ਬਾਬਾ ਨਾਨਕ ਦੀ ਫੋਟੋ ਵੀ ਨਹੀਂ ਆ।
ਪਰ ਹਾਂ, ਮੈਂ ਗੁਰੂਆਂ ਦੇ ਦੱਸੇ ਰਸਤੇ ਤੇ ਚੱਲਣ ਦੀ ਕੋਸ਼ਿਸ਼ ਜ਼ਰੂਰ ਕਰਦਾ। ਬਾਬੇ ਨਾਨਕ ਨੇ ਕਿਹਾ ਸੀ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ।
ਸਗਲ ਦੁਆਰ ਕੋ ਛਾਡ ਕੇ ਗਇਓ ਤੁਹਾਰੋ ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਗੋਬਿੰਦ ਦਾਸ ਤੁਹਾਰ।